ਮੇਰੇ ਕੋਲ ਹਰ ਰੋਜ਼ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਸਾਨੂੰ ਪੱਕੇ ਕਰ ਦੋ ਸਾਨੂੰ ਦੇਖੋ ਮੇਰੇ ਸੈਨਾਂ ਨਾਲ ਪੱਕੇ ਹੁੰਦੇ ਮੈਂ ਤਾਂ ਕਦੋਂ ਦੇ ਕਰ ਦਿੰਦਾ ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ ਪੀਆਈਐਲ ਪੜੀਆਂ ਪਾਈਆਂ ਹੋਈਆਂ ਨੇ ਜਿੱਦੇ ਕੋਰਟ ਕਲੀਅਰ ਕਰ ਦਿੰਦੀਆਂ ਮੈਂ ਕਰ ਦਿੰਦਾ ਮੈਨੂੰ ਕੀ ਮੈਂ ਕਿਹੜਾ ਕੋਈ ਕੋਈ ਹਿੱਸਾ ਲੈਣਾ ਕਿਤੋਂ ਕਿਸੇ ਠੇਕੇਦਾਰ ਤੋਂ ਜਿਹੜੇ ਆਊਟਸੋਰਸਿੰਗ ਵਾਲੇ ਜਾਂ ਫਲਾਨੇ ਮੈਂ ਕਿਹੜਾ ਕੋਈ ਉਹਨਾਂ ਚ ਕੋਈ ਕਮਿਸ਼ਨ ਲੈਣਾ ਜੀ ਮੈਂ ਕਹਿੰਦਾ ਜੀ ਸਾਡੇ ਸਰਕਾਰੀ ਜਦੋਂ ਸਰਕਾਰ ਚ ਆ ਗਏ ਹੁਣ ਸਰਕਾਰ ਦਾ ਹਿੱਸਾ ਬਣ ਗਏ ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਇਹ ਮੈਂ ਉਸ ਪਰਿਵਾਰ ਦਾ ਹਿੱਸਾ ਹੁਣ ਇਸ ਕਰਕੇ ਮੈਂ ਤੁਹਾਨੂੰ ਬਤਾਈ ਦਿਨਾ ਕਿ ਤੁਸੀਂ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ ਵੈਸੇ ਮਤਲਬ ਕਈ ਸਾਲ ਲੇਟ ਹੈ ਕੰਮ ਇਹ ਕੋ ਕੋ ਨੂੰ ਧਿਆਨ ਨਹੀਂ ਦਿੱਤਾ ਹੁਣ ਤੱਕ ਤਾਂ ਤੁਸੀਂ ਤਰੱਕੀਆਂ ਕਰ ਕਰ ਕੇ ਗਾਂਹਾਂ ਵਾਲੇ ਉਹਦਿਆਂ ਤੇ ਵੀ ਪਹੁੰਚ ਸਕਦੇ ਸੀ ਚਲੋ देर आए दुरुਸਤ ਆਏ ਤੁਸੀਂ ਬਹੁਤ ਸ਼ਿੱਦਤ ਨਾਲ ਤੇ ਇਮਾਨਦਾਰੀ ਨਾਲ ਕੰਮ ਕਰੋਗੇ ਮੈਨੂੰ ਉਮੀਦ ਹੈ ਤੇ ਪੰਜਾਬ ਦਾ ਜਿਹੜਾ ਆਬੋ ਹਵਾ ਉਹ ਤੁਹਾਡੇ ਹੱਥ ਚ ਹੈ ਸੀ ਧਰਤੀ ਵਾਲਾ ਪਾਣੀ ਵੀ ਧਰਤੀ ਦੇ ਥੱਲੇ ਵਾਲਾ ਪਾਣੀ ਵੀ ਨਹਿਰੀ ਪਾਣੀ ਵੀ ਦਰਖਤ ਵੀ ਸਾਰੇ ਬਚਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਔਰ ਲੋਕ ਸਾਥ ਵੀ ਦੇ ਰਹੇ ਨੇ ਬਹੁਤ ਸਾਰੇ ਮੈਂ ਪਿੰਡਾਂ ਜਾਂਦਾ ਰਹਿੰਨਾ ਕਈ ਵਾਰੀ ਜਿੱਥੇ ਲੋਕ ਕਹਿੰਦੇ ਆ 40 40 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖੇ ਜੀ ਅਸੀਂ ਕੱਸੀ ਦਾ ਸੂਏ ਦਾ ਅਰਜਵਾਹੇ ਦਾ ਚਲੋ ਉਹ ਤਾਂ ਚਲੋ ਟੇਲਾਂ ਕਹਿ ਦਿੰਨੇ ਆਪਾਂ ਵੀ ਟੇਲ ਐ ਜੀ ਵੀ ਦੂਰ ਐ ਜੀ ਪਹੁੰਚਿਆ ਨਹੀਂ ਪਹਿਲਾਂ ਆ ਕੰਡੀ ਏਰੀਏ ਚ ਜਿੱਥੋਂ ਪਾਣੀ ਨਿਕਲਦਾ ਸਾਰਾ ਨਾ ਨਾ ਜਾਂਦੀਆਂ ਨੇ ਉੱਥੇ ਪਾਣੀ ਨਹੀਂ ਸੀ ਭਾਗੜਾ ਨੰਗਲ ਦੇ ਆਲੇ ਦਾਲ ਦੇ ਪਿੰਡਾਂ 10000 ਏਕੜ ਚ ਹੁਣ ਪਾਣੀ ਮਿਲਿਆ ਜੀ ਭਾਗੜਾ ਨੰਗਲ ਉਹਨਾਂ ਦੇ ਏਰੀਏ ਚ ਜੀ ਪਤਾ ਨਹੀਂ ਕਿੱਧਰ ਨੂੰ ਨਹਿਰਾਂ ਕੱਢੀ ਗਈ ਨੇ ਇਹ ਨਾ ਕੋ ਧਿਆਨ ਦਿੱਤਾ ਕਿਸੇ ਨੇ ਇੱਧਰ ਨੂੰ ਛੱਡਤਾ ਉੱਧਰ ਨੂੰ ਛੱਡਤਾ ਪੰਜਾਬ ਉਹ ਥੱਲੇ ਪਰ ਧਰਤੀ ਵੱਲ ਨੂੰ ਚਾਈ ਗਏ ਡੂੰਗੇ ਜਾਈ ਗਏ ਜਾਈ ਗਏ 600 ਫੁੱਟ ਤੇ ਪਹੁੰਚ ਗਈ ਸਾਡੇ ਪਿੰਡਾਂ ਵੱਲ 600 ਫੁੱਟ ਤੇ ਗਰਮ ਪਾਣੀ ਆਉਣ ਲੱਗ ਗਿਆ ਜੀ ਹੈਵੀ ਮੈਟਲਸ ਨੇ ਪਤਾ ਨਹੀਂ ਕਿਹੜੇ ਤੱਤ ਨੇ ਉਹ ਚ ਪਤਾ ਨਹੀਂ ਕਿਹੜੀ ਪੱਤਨ ਤੇ ਪਹੁੰਚ ਗਏ ਹੁਣ ਕੱਸੀਆਂ ਪ੍ਰਾਣੀਆਂ ਜਾਂ ਪਾਈਪਾਂ ਦੱਬੀਆਂ ਹੁਣ ਲੋਕਾਂ ਨੂੰ ਵੀ ਥੋੜਾ ਜਿਹਾ ਵਾਤਾਵਰਨ ਦੀ ਸਮਝ ਆਈ ਹੈ ਸਾਤ ਦੇਰੇ ਨੇ ਵੀ ਕੱਸੀ ਦਾ ਪਾਣੀ ਨਹਿਰੀ ਪਾਣੀ ਵਰਤੋਂ ਨਾਲੇ ਤਾਂ ਉਹਦੇ ਚ ਤੱਤ ਨੇ ਨਾਲੇ ਉਹਦੇ ਚ ਪਹਾੜਾਂ ਤੋਂ ਮਿੱਟੀ ਆਉਂਦੀ ਹੈ ਉਪਜਾਊ ਮਿੱਟੀ ਤੇ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ ਤੇ ਨਾਲੇ ਧਰਤੀ ਵਾਲਾ ਪਾਣੀ ਬਚਦਾ ਥੱਲੋਂ ਬਿਜਲੀ ਬਚਦੀ ਹੈ ਕਿੰਨਾ ਕੁਛ ਇਹਦੇ ਨਾਲ ਕਨੈਕਟਡ ਤੇ ਮੈਂ ਤਾਂ ਇਹ ਵੀ ਸਲਾਹ ਦਿੰਦੀ ਆ ਕਿ ਜਿੱਥੇ ਕਨੈਕਸ਼ਨ ਹੈ ਮੋਟਰ ਦਾ ਟਿਊਬਲ ਉਥੇ ਕਟੋਕਟ ਚਾਰ ਦਰਖਤ ਜਰੂਰ ਹੋਣੇ ਚਾਹੀਦੇ ਨੇ ਕਿਉਂਕਿ ਪਹਿਲਾਂ ਹੁੰਦਾ ਸੀ ਆਪਣੇ ਮੋਟਰ ਜਾਂ ਬੰਬੀ ਕਹਿੰਦੇ ਆਪਾਂ ਉਥੇ ਚਾਰ ਪੰਜ ਦਰਖਤ ਹੁੰਦੇ ਸੀ ਮੰੰਜਾ ਢਾਕੇ ਰੋਟੀ ਵੀ ਉੱਥੇ ਖਾਣੀ ਡੇਕ ਹੁੰਦੀ ਸੀ ਟਾਲੀ ਹੁੰਦੀ ਸੀ ਹੈਨਾ ਨਿੰਮ ਹੁੰਦਾ ਸੀ ਹੁਣ ਤਾਂ ਮੋਟਰੀਏ ਗਿਆ ਅੱਜ ਜਿੱਦਕ ਡਾਇਸ 'ਤੇ ਐਡੀ ਕਿ ਮੋਟਰ ਰਹੀ। ਇੰਨਾ ਕੇਰੀਆ ਬਸ ਮੋਟਰ ਦਾ। ਆਲੇ-ਦਾਲ ਸਾਰੇ ਝੋਨਾ ਲੱਗਿਆ ਹੋਇਆ। ਕਿਉਂਕਿ ਉਹ ਮਛ ਮਛਲੀ ਮੋਟਰ ਜੀ ਆ ਗਿਆਂ। ਥੱਲੇ ਬਸਹੀਂ ਕੱਲੀ ਸੁੱਚ ਸੁੱਚ ਵੀ ਨਹੀਂ ਦੱਬਣ ਜਾਣਾ ਪੈਂਦਾ। ਉਹ ਵੀ ਆਟੋਮੈਟਿਕ ਹੋ ਗਿਆ ਕੰਮ। ਸੋ ਥੋੜਾ ਜਿਹਾ ਤਾਂ ਆਪਦੀ ਪਹਿਲਾਂ ਸਬਜ਼ੀਆਂ ਲਾ ਲੈਂਦੇ ਨਾਲ। ਹੁਣ ਸਾਗ ਜਦੋਂ ਸ਼ਹਿਰ ਨੂੰ ਜਾਂਦੇ ਐ ਕੋਲਾਣੇਦਾਰ ਪਿੰਡ 'ਚ ਤੱਲਾਣੇਦਾਰਨੀ ਕਹਿੰਦੀ ਆਉਂਦੇ ਹੋ ਗਾਜਰਾਂ ਤੇ ਮੂੜੀਆਂ ਤੇ ਸਾਗ ਫੜ ਲੈ ਉਹ ਲੈ ਸ਼ਹਿਰੋਂ ਫੜ ਕੇ ਲਿਆਉਂਦੇ ਆਂ ਸਾਗ ਹਣ ਮੂੜੀਆਂ ਹਣ ਪਹਿਲਾਂ ਆਪਣੇ ਕੋਲ ਹੀ ਹੁੰਦਾ ਸੀ ਸੋ ਅੱਪਨੇ ਥੋੜਾ ਜਿਹਾ ਆਪਣੇ ਵਾਤਾਵਰਨ ਨੂੰ ਜ਼ਿਆਦਾ ਛੇੜਛਾੜ ਕਰ ਲਈ ਸੋ ਜ਼ਰੂਰ ਅਸੀਂ ਵੀ ਇਸ ਮਹਿਕਮੇ ਵਾਸਤੇ ਜਿੰਨਾ ਚਾਹ ਹੋਇਆ ਪ੍ਰਚਾਰ ਪ੍ਰਚਾਰ ਪ੍ਰਸਾਰ ਜਾਂ ਤੁਹਾਡੇ ਜਿਹੜੇ ਤੁਸੀਂ ਸਲੋਗਨ ਦਿੰਨੇ ਹੋ ਉਹ ਸਾਰੇ ਅਸੀਂ ਵੀ ਪ੍ਰਚਾਰ ਕਰਾਂਗੇ ਆਪਣੇ ਆਪਣੇ ਸਾਰੇ ਮੰਤਰਾਲੇ ਵੱਲੋਂ ਵੀ ਪ੍ਰਚਾਰ ਕਰਾਂਗੇ ਸਰਕਾਰ ਵੱਲੋਂ ਵੀ ਕਰਾਂਗੇ ਤੇ ਤਾਂ ਕਿ ਤੁਹਾਨੂੰ ਮਾਣ ਮਹਿਸੂਸ ਹੋਵੇ ਕਿ ਹਾਂ ਸਾਡੇ ਮਹਿਕਮਿਆਂ ਦੀਆਂ ਗੱਲਾਂ ਹੋ ਰਹੀਆਂ ਨੇ ਸਾਡਾ ਮਹਿਕਮਾ ਤਰੱਕੀ ਤੇ ਜਾ ਰਿਹਾ ਹੈ ਦੇਖੋ ਹਰੇਕ ਜਿਹੜੇ ਵੀ ਡਿਪਾਰਟਮੈਂਟ ਚ ਹੁੰਦਾ ਉਹਨੂੰ ਆਪਣਾ ਡਿਪਾਰਟਮੈਂਟ ਪਿਆਰਾ ਹੁੰਦਾ ਆਪਣੇ ਡਿਪਾਰਟਮੈਂਟ ਦੀ ਤਰੱਕੀ ਵਾਸਤੇ ਮੈਂ ਸ਼ਰਦਾਸਾਂ ਕਰਦਾ ਕੰਮ ਕਰਦਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਵਧਾਈ ਦਿਨਾ ਕਿ ਤੁਸੀਂ ਰੈਗੂਲਰ ਦਾ ਮਤਲਬ ਹੋ ਗਿਆ ਕਿ ਤੁਸੀਂ ਸਰਕਾਰ ਦੇ ਪਰਿਵਾਰ ਦਾ ਹਿੱਸਾ ਹੋ। ਸਰਕਾਰ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਤੇ ਤੁਹਾਡੇ ਪਰਿਵਾਰ ਦੇ ਨਾਲ ਖੜੂਗੀ। ਜੋ ਤੁਹਾਡੇ ਡਿਜ਼ਰਵਿੰਗ ਪੱਤੇ, ਮਾਣ ਪੱਤੇ ਬਾਦੇ ਜਾ ਜੋ ਤੁਹਾਨੂੰ ਸਰਕਾਰ ਸਰਕਾਰੀ ਸਹੂਲਤਾਂ ਜੋ ਮਿਲਦੀਆਂ ਨੇ ਬਾਧੇ ਵੀ ਕਰਾਂਗੇ ਉਹਨਾਂ 'ਚ ਤੇ ਮਹਿੰਗਾਈ ਦੇ ਮੁਤਾਬਕ ਕਈ ਵਾਰੀ ਪੁਰਾਣਾ ਹੀ ਚੱਲੀ ਜਾਂਦਾ ਹੈ ਅੱਜ ਅੱਜ ਉਹਨੂੰ ਉਹਨੇ ਪੈਸਿਆਂ ਦਾ ਕੁਝ ਆਉਂਦਾ ਹੀ ਨਹੀਂ ਪੁਰਾਣਾ ਹੀ ਚੱਲੀ ਜਾਂਦਾ ਉਹਨਾਂ 'ਚ ਵੀ ਸਮੇਂ-ਸਮੇਂ ਤੇ ਅਸੀਂ ਉਹਨੂੰ ਅਪਡੇਟ ਕਰਦੇ ਰਵਾਂਗੇ ਤਾਂ ਕਿ ਤੁਸੀਂ ਜੇ ਤੁਸੀਂ ਖੁਸ਼ ਹੋ ਆਪਣੇ ਘਰੇ ਜੇ ਤੁਹਾਡੇ ਪਰਿਵਾਰ ਦਾ ਫਿਊਚਰ ਸੇਫ ਹੈ ਫੇਰ ਹੀ ਤੁਸੀਂ ਦਿਨੋਂ ਕੰਮ ਤੇ ਜਾਓਗੇ ਨਾ ਜਦੋਂ ਹੁਣ ਤੁਹਾਨੂੰ ਕੰਮ ਤੇ ਚਿੰਤਾ ਹੋਈ ਪਈ ਹੈ ਜਵਾਕ ਦੀ ਫੀਸ ਦੀ ਚਿੰਤਾ ਹੋਈ ਪਈ ਹੈ ਵੀ ਕੁੜੀ ਦੇ ਵਿਆਹ ਵੇਲੇ ਕਰਜ਼ਾ ਕਿੰਨਾ ਲੈਣਾ ਪੈਣਾ ਚਿੰਤਾ ਹੋਈ ਪਈ ਹੈ ਵੀ ਕਬੀਲਦਾਰੀ ਲੀ ਤੇ ਕਦੋਂ ਚੜੂਗੀ ਚਿੰਤਾ ਹੋਈ ਪਈ ਹੈ ਮੁੰਡੇ ਨੂੰ ਨੌਕਰੀ ਮਿਲੂ ਜਾਂ ਨਾ ਤੇ ਫਿਰ ਤੁਸੀਂ ਦਿਲੋਂ ਕੰਮ ਕਿਵੇਂ ਕਰ ਸਕਦੇ ਹੋ ਉੱਥੇ ਸੋ ਜਿੰਨਾ ਚਿਰ ਕੋਈ ਵੀ ਕੰਮ ਦਿਲੋਂ ਨਹੀਂ ਹੁੰਦਾ ਨਾ ਉਹਨਾਂ ਚਿਰੋਂ ਵਿੱਚ ਬਰਕਤ ਨਹੀਂ ਪੈਂਦੀ ਸੋ ਮੈਨੂੰ ਉਮੀਦ ਹੈ ਅੱਜ ਤੁਸੀਂ ਖੁਸ਼ ਹੋ ਕੇ ਜਾਓਗੇ ਔਰ ਜਾ ਕੇ ਦਿਲੋਂ ਮੇਰਾ ਧੰਨਵਾਦ ਨਹੀਂ ਕਰਨਾ ਉਹਨਾਂ ਫੁੱਲ ਬੂਟੇ ਬਣਾ ਦਾ ਕਰਨਾ ਜਿੰਨਾ ਜਿਹੜੇ ਤੁਹਾਨੂੰ ਰੋਟੀ ਦਿੰਦੇ ਆ ਔਰ ਜਿੰਨਾਂ ਦੀਆਂ ਕਈ ਵਾਰੀ ਏ ਵੀ ਦੇਖੋ ਆਕਸੀਜਨ ਦਿੰਦੇ ਆ ਸਾਹ ਤਾਂ ਆਪਾਂ ਨੂੰ ਉਹੀ ਦਿੰਦੇ ਆ ਇਹ ਵੀ دعਵਾਾਂ ਕਰਦੇ ਹੋਣਗੇ افریقا ਦੇ ਵਿੱਚ ਮੈਂ ਇੱਕ ਡਿਸਕਵਰੀ ਚੈਨਲ ਤੇ ਦੇਖਿਆ افریقا ਦੇ ਵਿੱਚ ਇੱਕ ਕਬੀਲਾ ਉਹ ਜਿਉਂਣਾ ਨੇ ਉਹ ਦਰਖਤ ਨੂੰ ਵੱਢਦੇ ਨਹੀਂਗੇ ਜੇ ਦਰਖਤ ਉਹਨਾਂ ਨੂੰ ਆਪਦੇ ਕੋਈ ਘਰ ਜਾਂ ਕੋਈ ਅੱਗ ਭਾਲਣ ਵਾਸਤੇ ਚਾਹੀਦਾ ਉਹ ਦਰਖਤ ਨੂੰ ਮੰਦੇ ਚੰਗੇ ਮੰਦੇ ਸ਼ਬਦ ਬੋਲਣ ਲੱਗ ਜਾਂਦੇ ਗਾਲਾਂ ਕੱਢਣ ਲੱਗ ਜਾਂਦੇ درخت ਨੂੰ ਯਕੀਨ ਕਰਿਓ ਕੁਛ ਟਾਈਮ ਬਾਅਦ ਰਖਤ ਸੁੱਕਣਾ ਸ਼ੁਰੂ ਹੋ ਜਾਂਦੀ ਹੈ ਮਤਲਬ ਕੁਛ ਤਾਂ ਕੁਦਰਤ ਹੈ ਨਾ ਫਿਰ ਬਲਹਾਰੀ ਕੁਦਰਤ ਵਸਿਆ ਸੋ ਕੁਦਰਤ ਨੇ ਤੁਸੀਂ ਬਹੁਤ ਨੇੜੇ ਰਹਿਨੇ ਹੋ ਤੇ ਕੁਦਰਤ ਜਿਹੜੀ ਹੈ ਜਿਹੜਾ ਕੁਦਰਤ ਦੀ ਰੱਖਿਆ ਕਰਦਾ ਕੁਦਰਤ ਉਹਦੀ ਰੱਖਿਆ ਕਰਦੀ ਹੈ ਔਰ ਕੁਦਰਤ ਦਾ ਕਿਸੇ ਨੇ ਪੇਤ ਨਹੀਂ ਪਾਇਆ ਭਾਈ ਆ ਕੁਦਰਤੀ ਹੈ ਜਿਹੜਾ ਇੱਥੇ ਖੜਿਆ। ਨਹੀਂ ਤਾਂ ਇੱਥੇ ਕਿੱਥੇ ਆਉਣ ਦਿੰਦੇ ਸੀਗੇ। ਉਹ ਜੁੜੇ ਕਹਿੰਦੇ ਸੀਗੇ ਸੀ ਤਾਂ ਹਾਰਦੇ ਹੀ ਨਹੀਂ ਕਦੇ। ਉਹਨੂੰ ਜਮਾਨਤਾ ਜਬਤ ਹੋ ਗਈਆਂ ਕੁਦਰਤੀ ਹੈ ਜੀ ਇਹ। ਉਹਨੇ ਜਮਾਨਤਾ ਜਬਤ ਹੋ ਗਈਆਂ। ਬੋਲੇ ਜਿਵੇਂ ਫਿਰਦੇ ਨੇ ਹੁਣ ਕੋਈ ਕੁਛ ਕਹਿੰਦਾ ਕੋਈ ਕੁਛ ਕਹਿੰਦਾ ਮੈਨੂੰ ਗਾਲਾਂ ਕੱਢੀ ਜਾਂਦੇ ਨੇ ਮੇਰਾ ਕੀ ਕਸੂਰ ਹੈ ਮੈਂ ਕਹਾਂ ਯਾਰ ਲੋਕਾਂ ਨਾਲ ਗੱਲ ਕਰੋ। ਮੈਨੂੰ ਕੋ ਗਾਲਾਂ ਕਢੀਆਂ ਲੋਕਾਂ ਨਾਲ ਗੱਲ ਕਰੋ ਭਾਈ ਉਹ ਰੁੱਸੇ ਨੇ ਤੁਹਾਡੇ ਨਾਲ ਮੈਂ ਤਾਂ ਇਹ ਕਹਿ ਪਾਈ ਜੇ ਉਹ ਤੁਹਾਨੂੰ ਚੱਜ ਦੇਣ ਲੱਗਦੇ ਇੱਧਰ ਆ ਜਾਓ ਆਪਾਂ ਕਰ ਲੈਨੇ ਆ ਕੰਮ ਉਹ ਕਹਿੰਦੇ ਚਲ ਭਾਈ ਇੱਧਰ ਆ ਜੰਨੇ ਆ ਉਹ ਇੱਧਰ ਆ ਕੇ ਗਾਲਾਂ ਮੈਨੂੰ ਕਢੀਆਂ ਨੂੰ ਸੀ ਇਹ ਆਇਆ ਕਹਿੰਦੇ ਇਹ ਇਹ ਆ ਗਿਆ ਲੈ ਮਤਲਬ ਤੁਸੀਂ ਇਹ ਦੇਖ ਲਓ ਹੈਰਾਨੀ ਦੀ ਗੱਲ ਦੇਖ ਲੋ ਹੈਰਾਨੀ ਦੀ ਕਿ ਜਿਹੜੇ ਕਹਿੰਦੇ ਸੀ ਵੀ ਇਹਨੂੰ ਫੜ ਲੋ ਵੱਡੇ ਮੱਛਾਂ ਨੂੰ ਵੱਡੇ ਜਿਹੜੇ ਹੈਗੇ ਨੇ ਤਸਕਰ ਇਹਨਾਂ ਨੂੰ ਫੜੋ ਜਿੱਦਾਂ ਫੜ ਲੇ ਉਦੋਂ ਉਹਨਾਂ ਦੇ ਹੱਕ ਜਾਗੇ ਜੀ ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਗਏ ਬਹੁਤ ਲੋਕਤੰਤਰ ਦਾ ਕਾਹਨ ਹੋਇਆ ਕਹਿੰਦੇ ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ ਹੈ ਸਮਝਾ ਕਿ ਮਨੁੱਖੀ ਇਕੱਲਾ ਸੀ ਤੇ ਡੰਗਰੀਆਂ ਫਿਰ ਹੈ ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾ ਮਰਦੇ ਸੀ ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ ਉਦੋਂ ਮਹਿਫਲਾਂ ਲਈ ਬੈਠੇ ਸੀ ਹੁਣ ਮਨੁੱਖੀ ਅਧਿਕਾਰ ਐਨੇ ਰਲੇ ਹੋਏ ਨੇ ਜਨਾਬ 10-15 ਜਾਣੇ ਸੀ ਜਿਆਦਾ ਨਹੀਂ ਸੀ 7-8 ਇਧਰੋਂ 7-8 ਉਧਰੋਂ 10-15 ਜਾਣੇ ਨੇ 3.5 ਕਰੋੜ ਬੰਦਾ ਸੂਰੂ ਦੇ ਟੰਗ ਰੱਖਿਆ ਸੀ ਹੁਣ 10 15 ਤੋਂ ਕਿਹੜਾ ਛੁੱਟਿਆ 3.5 ਕਰੋੜ ਬੰਦਾ ਰੋਜ਼ ਨਿਯੁਕਤੀ ਪੱਤਰ ਰੋਜ਼ ਕੋਈ ਕੱਲ ਮੈਂ ਉੱਥੇ ਗਿਆ ਸੀ ਬੜਦਾਂ ਦੀ ਦੌੜਾਂ ਸ਼ੁਰੂ ਕੀਤੀਆਂ ਜਿਹੜੀਆਂ ਬਰਾਸਤੀ ਖੇਡਾਂ ਉੱਥੇ ਹੁਣ ਹਰ ਰੋਜ਼ ਖੁਸ਼ੀ ਦੇ ਸਮਾਗਮ ਹੁੰਦੇ ਨੇ ਜੀ ਕੱਲੇ 10 15 ਨੂੰ ਇਹ ਪਿੰਡ 'ਚ ਵੀ ਹੁੰਦੇ 4-5 ਹਰ ਇੱਕ ਮਿੰਟ 'ਚ ਹੁੰਦੇ ਜੋ ਸਾਰੇ ਪਿੰਡ ਨੂੰ ਦੁਖੀ ਕਰੀ ਰੱਖਦੇ ਨੇ ਪੰਜਾਬ 'ਚ 10 15 ਸੀ ਉਹ ਥੋੜੇ ਵੱਡੇ ਲੈਵਲ ਦੇ ਸੀ ਜੀ ਮਤਲਬ ਨੰਬਰਦਾਰ ਹੀ ਬਣਾ ਲਈ ਅਸੀਂ ਉਹੀ ਬਣਾਗੇ ਬਸ ਮੇਰਾ ਬਾਪੂ ਮੈਂ ਮੇਰਾ ਮੁੰਡਾ ਮੇਰਾ ਭਤੀਜਾ ਮੇਰਾ ਸਾਹੜਾ ਮੇਰੇ ਜੀਜਾ ਬਸ ਆਹੀ ਚੱਲੀ ਗਏ ਆਹੀ ਚੱਲੀ ਗਏ ਬਸ ਆਪਾਂ ਨੇ ਵੀ ਮੰਨ ਲਿਆ ਵੀ ਇਹੀ ਬਣਦੇ ਹੁੰਦੇ ਨੇ ਵੀ ਇਹੀ ਬਣਦੇ ਹੁੰਦੇ ਨੇ ਆਪਾਂ ਨਹੀਂ ਆਪਾਂ ਨਹੀਂ ਜਾ ਓਏ ਨਾ ਜੇ ਕੋਈ ਜਾਣਦਾ ਵੀ ਨਾ ਵੀ ਮੈਂ ਰਾਜਨੀਤੀ ਜਾਂ ਨਾ ਓਏ ਨਾ ਨਹੀਂ ਹੀ ਬਣਦੇ ਹੁੰਦੇ ਨੇ ਬਣ ਹੀ ਬਣਦੇ ਫਿਰ ਅਸੀਂ ਝੰਡਾ ਚੱਕੇ ਵੀ ਐਵੇਂ ਕਿਵੇਂ ਬਣਦੇ ਹੁੰਦੇ ਨੇ ਕਾਹਵੇ ਸਾਨੂੰ ਹੀ ਭਰਨੇ ਆਉਂਦੇ ਨੇ ਪਹਿਲਾਂ ਕਹਿੰਦੇ ਜਿੱਤੇ ਨਹੀਂ ਜੋ ਜਿੱਤ ਗਏ 6 ਮਹੀਨੇ ਨਹੀਂ ਚੱਲਣੀ ਇਹਨਾਂ ਤੋਂ 6 ਮਹੀਨੇ ਲੰਘ ਗਏ ਸਾਲ ਨਹੀਂ ਕੱਟਦੇ ਸਾਲ ਵੀ ਲੰਘ ਗਿਆ ਤਜਰਬਾ ਹੈ ਨਹੀਂ ਮੈਂ ਕਿਹਾ ਦੁਖੀ ਤਜਰਬੇ ਕਰਾਂ ਤੂੰ ਇਹ ਲੋਕ ਫੇਰ ਕਹਿੰਦੇ ਦੋ ਸਾਲ ਨਹੀਂ ਚੱਗ ਦੋ ਵੀ ਲੰਘ ਗਏ ਬਿਜਲੀ ਦਿੱਤੀ ਨਹੀਂ ਜਾਣੀ ਨਾ ਤੂੰ ਬਿਜਲੀ ਪਹਿਲੀ ਨਹੀਂ ਦੇਤੀ ਪਾਣੀ ਦਾ ਕਿਵੇਂ ਕਰਨਗੇ ਪੈਸੇ ਕਿੱਥੋਂ ਲਵਾਂ ਪਾਣੀ ਵੀ ਦੇਤਾ ਹੀ ਥਰਮਲ ਪਲੈਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ ਕੋਲਾ ਨਹੀਂ ਪੂਰਾ ਹੋਣਾ ਕੋਲੇ ਦੀ ਖਾਨ ਹੀ ਚਲਾ ਲਈ ਜਿਹੜੀ ਬੰਦ ਪਈ ਸੀ 27 27 ਦਿਨ ਦਾ ਕੋਲਾ ਪਿਆ ਜੀ 27 27 ਦਿਨ ਦਾ ਜਿਆਦਾ ਜ਼ਿਰ ਨਹੀਂ ਚੱਲਦੇ ਹੁਣ ਇਹ ਤਿੰਨ ਸਾਲ ਹੋ ਗਏ ਜੀ ਤਿੰਨ ਤਾਂ ਹੋ ਗਏ ਸਾਢੇ ਤਿੰਨ ਤੱਕ ਨਿਬੜ ਜੂ ਕੰਮ ਸਾਢੇ ਤਿੰਨ ਹੋ ਗਏ ਹੁਣ ਕਹਿੰਦੇ 27 ਚ ਨਹੀਂ ਆਉਂਦੇ ਹੁਣ ਉਥੇ ਉਥੇ ਤੱਕ ਤਾਂ ਪਹੁੰਚ ਗਏ ਹੁਣ 6 ਕੁ ਮਹੀਨੇ ਬਾਅਦ ਕਹਿਣਗੇ ਆ ਵੀ ਕਹਤਾ ਬੱਤੀ ਨਹੀਂ ਬੱਤੀ ਤਾਂ ਜਮੀ ਖ ਘੱਟ ਦੋ ਬੱਸ ਇਹ ਐਂ ਵਧੀ ਜਾਣੇ ਨੇ 37 42 47 ਤੋਂ 52 ਤੱਕ ਜਾਈ ਜਾਣਗੇ ਕਿਉਂਕਿ ਇਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ ਦੂਜਿਆਂ ਨਿੰਦੀ ਜਾਂਦੇ ਬੱਸ ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ ਜਾਂ ਇੱਥੇ ਅਸੀਂ ਪੈਸੇ ਖਾ ਗਏ ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ ਨਾ ਭਗਵਾਨਤਮਾਨ ਪગવાન ਤੁਮਨ ਤੜਕੀ ਉੱਠ ਕੇ ਭਗਵਾਨ ਤੁਮਨ ਭਗਵਾਨ ਤੋ ਇਹ ਕਿੱਥੋਂ ਆ ਗਿਆ ਇਹ ਕਿੱਥੋਂ ਆ ਗਿਆ ਇੱਥੂ ਹੀ ਆਇਆ ਭਰਾਓ ਮੈਂ ਤਾਂ ਮੈਂ ਕਹਤਾ ਸੀ ਵਿਧਾਨ ਸਭਾ ਚ ਜੇ ਨਾ ਤੁਸੀਂ ਚੱਜਦੇ ਨਿਕਲਿਆ ਹੁੰਦੇ ਆ ਸਾਨੂੰ ਆਉਣ ਦੀ ਲੋੜ ਨਹੀਂ ਮੈਂ ਤਾਂ ਕਲਾਕਾਰ ਸੀ ਗਈ ਫੇਮਸ ਕਲਾਕਾਰ ਸੀ ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋਗੇ ਇੱਧਰ ਆ ਗਏ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਹੁਣ ਪੈਸੇ ਕਮਾਉਣ ਥੋੜੀ ਆਇਆ ਇੱਥੇ ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ ਅੱਜ ਵੀ ਬੁਲਾਏ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ ਮਗਾ ਹੁਣ ਨਹੀਂ ਹੁਣ ਤਾਂ ਪ੍ਰਮਾਤਮਾ ਨੇ ਜਿੱਧਰ ਲਾਤੀ ਡਿਊਟੀ ਹੁਣ ਤਾਂ ਉਧਰ ਹੀ ਤੁਰਾਂਗੇ ਹੁਣ ਤਾਂ ਇਹੇ ਗਲਤੀ ਨਿਆਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ ਰੋਂਦੇ ਨੇ ਪਿੱਟਦੇ ਨੇ ਮੈਂ ਤਾਂ ਇਹੇ ਸੀ ਗਲਤੀ ਲੈ ਰਹੇ ਨੇ ਯਾਰ ਜੀ ਜਿਹੜੇ ਮਰਸੀ ਵੱਡੇ ਲੀਡਰ ਤੇ ਮੂਰੇ ਮਾਈਕ ਕਰਕੇ ਮੇਰਾ ਨਾਮ ਲੈ ਦੋ ਚੀਕ ਮਾਰ ਨਾ ਨਾ ਉਹਦਾ ਨਾਮ ਹੀ ਲੈਣਾ ਯਾਰ ਮੈਂ ਕੀ ਕਹਿਣਾ ਪ੍ਰਭੂ ਸੋ ਸਰਕਾਰ ਜਿੰਦਾਬਾਦ ਸੋ ਇਹ ਨਾ ਨਾ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ ਉਹ ਕਈ ਤਾਂ ਜਾਂਦੇ ਇੱਕ ਸੁਵੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ ਚੰਗੀ ਭਲੀ ਗੱਡੀ ਲਈ ਤੇ ਸ਼ਰਮ ਨਗੀ ਸੀ ਅੱਛਾ ਰੂਹ ਨੇ ਕੰਮ ਖਰਾਬ ਕਰਤਾ ਯਾਰ ਦੱਸ ਸੌਣ ਲੱਗ ਕੇ ਮੈਂ ਤਾਂ ਇੱਥੇ ਚ ਨਜ਼ਾਰੇ ਲੈ ਲੈਂਦਾ ਬਿਚਾਲੇ ਇਹਨਾਂ ਨੇ ਕੀ ਕਥਾ ਨਿਕਲੀਆਂ ਇਹ ਕਢਾਈਆਂ ਤੁਸੀਂ ਨੇ ਮੇਰਾ ਕੋਈ ਕਸੂਰ ਨਹੀਂ ਹੈ ਚਪਾਵੋ ਯਾਰ ਹਾਸੇ ਹੀ ਖੋਲੇ ਸਾਡੇ ਯਾਰ ਇਹਨਾਂ ਨੇ ਚਲੋ ਇੱਕ ਪਲ ਲਈ ਦੋ ਪਲ ਲਈ ਸਹੀ ਤੁਹਾਡੇ ਚਿਹਰਿਆਂ ਤੇ ਹਾਸੇ ਤਾਂ ਆਈ ਯਾਰ ਸਾਡੇ ਤਾਂ ਹਾਸੇ ਹੀ ਖੋਲੇ ਇਹਨਾਂ ਨੇ ਸੱਥਾਂ ਚੋਂ ਰੌਣਕਾਂ ਗਾਇਬ ਹੋ ਗਈਆਂ 30-30 ਸਾਲ ਦੇ ਜੋਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਸਮਾਨ ਚਿੰਤਾ ਖਾ ਗਈ 60 ਸਾਲ 55 ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ ਪੋਤੇ ਦਾ ਮੂੰਹ ਦੇਖ ਗਿਆ ਜੀ ਬਹੁਤ ਹੈ ਜੀ ਦੱਸੋ ਕੋਈ ਨਿਲਾਜ ਹਸਪਤਾਲ ਕੋਈ ਕਮਾਲਾਕੀ ਨਹੀਂ ਕੁਝ ਕੱਕ ਨਹੀਂ ਨਾ ਕੀਤਾ ਹੁਣ ਕੀਤਾ 10 ਲੱਖ ਰੁਪਏ 2 ਅਕਤੂਬਰ ਤੋਂ ਲਾਗੂ ਹੋ ਜਾਊਗਾ 10 ਲੱਖ ਰੁਪਿਆ ਹਰ ਪਰਿਵਾਰ ਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ ਪਰ ਜੇ ਆਇ ਹਸਪਤਲ ਜਾਓ ভোটার ਕਾਰਡ ਜਾ ਆਧਾਰ ਕਾਰਡ ਦਿਖਾਓ ਇਲਾਜ ਕਰਾ ਕੇ ਘਰੇ ਆ ਜੋ ਬਾਕੀ ਸਭ ਸਰਕਾਰ ਕਰੂਗੀ 10 ਲੱਖ ਰੁਪਏ ਦਾ ਸੋ ਇਹ ਇਹ ਇਹਨਾਂ ਨੂੰ ਇਹ ਚ ਵੀ ਨੁਕਸ ਕਰ ਦੇਣਾ ਕਿਉਂਕਿ ਕੋਈ ਵੀ ਗੱਲ ਕਰੋ ਉਦੀ ਨੁਕਸ ਕੱਢਣਾ ਬਸ ਐ ਕਿਉਂ ਨਹੀਂ ਫਿਰ ਮੈਂ ਕਹਾਂ ਵਿਧਾਨ ਸਭਾ ਜਾ ਉਹਰੇ ਉੱਥੇ ਬੋਲ ਦੇਣੀ ਜੀ ਉਥੇ ਉਥੇ ਮੈਂ ਕਹਿ ਦਿੰਨਾ ਪੰਜਾਬੀ ਬੋਲ ਕੇ ਦਿਖਾਓ ਪੰਜਾਬੀ ਆਉਂਦੀ ਨਹੀਂ ਜੀ ਕਿਉਂਕਿ ਪਹਾੜਾਂ ਵਾਲੇ ਸਕੂਲਾਂ ਚ ਪੜੇ ਹੋਏ ਨੇ ਉੱਥੇ ਪੰਜਾਬੀ ਹੈ ਨਹੀਂ ਜੀ ਮੈਂ ਤਾਂ ਇਹ ਕਹਿ ਦਿੰਨਾ ਮੈਂ ਕਾਇਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਅੜਾ ਈੜੀ ਸਸਾ ਕਕਾ ਖਖਾ ਗਗਾ ਕਗਾ ਐਂ ਨਾ ਲਿਖੋ ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ ਪਲਾਮੇ ਅਖਰ ਨਹੀਂ ਕਹਨੇ ਪੰਨੋ ਟੋਟਲ 35 ਲਖ ਲੈ ਸ਼ਰਤਾਂ ਲਓ 90% ਤੋਂ ਅੜਾੜਾ ਨਹੀਂ ਲਿਖਿਆ ਜਾਣਾ 95% ਤੋਂ ਇਈਆਂ ਖਾਲੀ ਨਹੀਂ ਲਿਖਿਆ ਜਾਣਾ 99% ਤੋਂ ਇਈਆਂ ਨਹੀਂ ਲਿਖਿਆ ਜਾਣਾ ਚਾ ਲਿਖਿਆ ਛੱਡੋ ਕਈ ਕਈ ਦੇਣ ਇਈਆਂ ਪੰਜਾਬ ਦੇ ਯਾਰ ਬਾਰਿਸ਼ ਬਣ ਗਏ ਯਾਰ ਪੰਜਾਬੀ ਆਉਂਦੀ ਨਹੀਂ ਪਹਿਲਾਂ ਸਿੱਖਣੀ ਚਾਹੀਦੀ ਸੀ ਵੀ ਫੋਥੇ ਵਿਧਾਨ ਸਭਾ ਚ ਪੰਜਾਬੀ ਨਹੀਂ ਆਉਂਦੀ ਤੁਸੀਂ ਨੋਟ ਕਰੋ ਮੈਂ ਤੁਹਾਨੂੰ ਗੱਲਾਂ ਦੱਸਦਾ ਇਹ ਕੰਮ ਆਉਣੀਆਂ ਤੁਹਾਡੀ ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝਣਾ ਆਵੇ ਆਪਾਂ ਨੂੰ ਵੀ ਐ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ ਪਤਾ ਨਹੀਂ ਕੀ ਕਹਿਆ ਇਹਨੇ ਉਹ ਜੂਠ ਹੁੰਦਾ ਸੁ ਮਹੀਨਾ ਦਾ ਫੇਤ ਪਾਈ ਫਿਰਦਾ ਇਹਦੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਇਹ ਯਾਰ ਚਲੋ ਮਾਰ ਲੈਣ ਦੇ ਚੀਕ ਕੰਪਾ ਕਿੜਾ ਭਾਈ ਘੱਟ ਕੀਤੀ ਇਹਨਾਂ ਨਾਲ ਜਮਾਨਤ ਤੇ ਜਬਤ ਕਰਾਤੀਆਂ ਸਾਰਿਆਂ ਦੀ ਹੁਣ ਵਿਚਾਰੇ ਇਹੀ ਕਰ ਸਕਦੇ ਨੇ ਹੋਰ ਕੀ ਕਰਨ ਨਾ ਨੌਕਰੀਆਂ ਬਾਰੇ ਸੋਚਿਆ ਨਾ ਸਕੂਲਾਂ ਬਾਰੇ ਸੋਚਿਆ ਨਾ ਕਾ ਕਾਲਜਾਂ ਬਾਰੇ ਸੋਚਿਆ ਨਾ ਯੂਨੀਵਰਸਿਟੀਆਂ ਬਾਰੇ ਸੋਚਿਆ ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ ਟੌਪ 100 ਦੇ ਵਿੱਚ ਆਈ ਹੈ ਜੀ ਪੀਏਯੂ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹਿਲੀ ਵਾਰ ਪੰਜਾਬ ਦੇ 800 ਤੋਂ ਵੱਧ ਬੱਚੇ NEET ਦਾ ਪੇਪਰ ਕਲੀਅਰ ਕਰ ਗਏ ਜੀ ਸਰਕਾਰੀ ਸਕੂਲਾਂ ਦੇ ਬੱਚੇ ਪਹਿਲੀ ਵਾਰ 200 ਤੋਂ ਵੱਧ ਬੱਚੇ JEE ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਜੀ ਪਹਿਲੀ ਵਾਰ ਇਹਨਾਂ ਕਦੇ ਸੋਚਿਆ ਹੀ ਨਹੀਂ ਪੜਾਈ ਬਾਰੇ ਇਹ ਤਾਂ ਕਹਿੰਦੇ ਅਨਪੜ੍ਹ ਰੱਖ ਲਓ ਇਹਨਾਂ ਨੂੰ ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ ਪਤਾ ਨਹੀਂ ਲੱਗਦਾ ਬੱਚੇ ਦਾ ਵੀ ਕਿਹੜੇ ਸਬਜੈਕਟ ਚ ਕਮਜ਼ੋਰ ਆ ਕਿਹੜੇ ਸਬਜੈਕਟ ਚ ਠੀਕ ਹੈ ਜਿਹੜੇ ਸਬਜੈਕਟ ਚ ਕਮਜ਼ੋਰ ਆ ਉਹ ਤੇ ਥੋੜਾ ਜਿਹਾ ਹੋਰ ਜ਼ੋਰ ਦੇ ਲਾਂਗੇ ਨਾ 9ਵੀਂ ਤੱਕ ਰੱਖ ਲੋ ਅਹੀਂ 10ਵੀਂ ਚ 80 90% ਫੇਲ ਹੋ ਜਾਂਦੇ ਸੀ ਆਜੋ ਆਟਾ ਦਾਲ ਸਕੀਮ ਚ ਆ ਗਏ ਤੁਸੀਂ ਆਜੋ ਚਲੋ ਸ਼ਾਬਾਸ਼ ਫਿਰ ਦੇ ਰਹੋ ਥੀ ਸੱਚੀਆਂ ਗੱਲਾਂ ਦੱਸਦਾ ਮੈਂ ਮੈਂ ਦਿਲੋਂ ਦੱਸਦਾ ਸੁ ਮੈਨੂੰ ਕੋਈ ਲਾਲ ਬੱਤੀਆਂ ਦਾ ਜਾਂ ਮੈਨੂੰ ਕੋਈ ਹੂਟਰਾਂ ਦਾ ਜਾਂ ਕਿ ਮੈਨੂੰ ਕੋਈ ਗਨਮੈਨ ਦਾ ਚਾਹ ਨਹੀਂ ਹੈਗਾ ਮੈਂ ਤਾਂ 17.5 ਸਾਲ ਦੇ ਦਿਨ ਮਸ਼ਹੂਰ ਕਰਤਾ ਸੀ ਤੁਸੀਂ 17.5 ਸਾਲ ਦਾ ਸੀ ਮੈਂ ਜਦੋਂ ਮਸ਼ਹੂਰ ਹੋ ਗਿਆ ਸੀ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਮੈਨੂੰ ਪਿਆਰ ਮਿਲਿਆ ਇਹਨਾਂ ਨੇ ਦੁੱਖ ਹੀ ਕਰ ਰੱਖਿਆ ਫਿਰ ਮੈਂ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਸਾਡੇ ਚੁੱਲਿਆਂ 'ਚ ਅੱਗ 부ਜੀ ਜਾਂਦੀ ਹੈ ਸਾਡੇ ਨੌਜਵਾਨ ਮੁੰਡੇ ਜਾਂ ਤਾਂ ਬਾਹਰ ਜਾਈ ਜਾਂਦੇ ਆ ਜਾਂ ਨਸ਼ਿਆਂ 'ਚ ਪਈ ਜਾਂਦੇ ਹੁਣ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਲੋਕ ਨਾਲ ਲੱਗੇ ਨੇ ਕਿਉਂਕਿ ਲੰਬਾ ਪ੍ਰੋਸੈਸ ਹੈ ਕਿਉਂਕਿ ਇਹਨਾਂ ਨੇ ਹੱਡਾਂ ਚ ਵੜਿਆ ਹੋਇਆ ਹੈ ਇਹ ਕੱਢਣਾ ਥੋੜਾ ਜਿਹਾ ਔਖਾ ਹੋ ਜੂਗਾ ਪਰ ਐ ਨਹੀਂ ਹੈਗਾ ਕਿ ਅਸੰਭਵ ਹੈ ਪੰਜਾਬੀ ਜੇ ਕੋਈ ਗੱਲ ਸੋਚ ਲੈਣ ਕਿ ਇਹ ਗੱਲ ਕਰਨੀ ਉਹ ਕਰਨੀ ਤਾਂ ਕਰਕੇ ਦਿਖਾਉਂਦੇ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ ਔਰ ਪੰਜਾਬ ਦੇ ਮੱਥੇ ਤੋਂ ਜਿਹੜਾ ਇਹਨਾਂ ਨੇ ਕਲੰਕ ਲਾਇਆ ਚਿੱਟੇ ਦਾ ਇਹਨੂੰ ਆਪਾਂ ਨੇ ਧੋਣਾ ਤੁਹਾਡਾ ਸਾਥ ਚਾਹੀਦਾ ਬਸ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਤੁਹਾਡਾ ਸਾਰੇ ਪਰਿਵਾਰਾਂ ਨੂੰ ਤੁਹਾਡਿਆਂ ਨੂੰ ਮੁਬਾਰਕਾਂ ਦੋਸਤਾਂ ਮਿੱਤਰਾਂ ਨੂੰ ਮੁਬਾਰਕਾਂ ਤੇ ਪੰਜਾਬ ਦੇ ਪਰਿਵਾਰ ਜਿੱਕ ਵਾਰੀ ਫੇਰ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਤੁਹਾਡਾ ਸਾਰਿਆਂ ਦਾ ਵੈਲਕਮ ਸਵਾਗਤ ਜੀ ਆਇਆਂ ਨੂੰ ਦੋਨਾਰੇ ਦੋਨੋਂ ਹੱਥ ਉੱਪਰ ਚਾਕੇ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਹੀਓ ਬਹੁਤ ਬਹੁਤ ਧੰਨਵਾਦ ਮੈਂ ਥੋੜਾ ਜਿਆਦਾ ਟਾਈਮ ਲੱਗਿਆ ਉਹਦੇ ਲਈ ਮਾਫੀ ਚਾਹਨਾ ਜਿਉਂਦੇ ਰਹੋ বাসਦੇ ਰਹੋ ਜਿੰਦਾਬਾਦ ਰਹੋ ਆਬਾਦ ਰਹੋ ਬਹੁਤ ਮਿਹਰਬਾਨ ਬਹੁਤ ਬਹੁਤ ਧੰਨਵਾਦ ਸਰ ਤੁਸੀਂ ਬਹੁਤ ਹੀ ਪ੍ਰੇਰਨਾਮਈ ਵਿਚਾਰਾਂ ਦੇ ਰਹੇ ਹੋ ਵਾਤਾਵਰਣ ਦੇ ਰਖਵਾਲੇ ਦਾ ਲਖਵਤ ਦੇ ਕੇ ਰੈਗੂਲਰ ਕਰਮਚਾਰੀਆਂ ਦਾ ਹੌਸਲਾ ਵਧਾਇਆ ਹੈ ਬਹੁਤ ਬਹੁਤ ਸ਼ੁਕਰੀਆ ਹੁਣ ਰੈਗੂਲਰ ਕੀਤੇ ਕਰਮਚਾਰੀਆਂ ਨੂੰ ਨੁਕਤੀ ਪੱਤਰ ਵੰਡੇ ਜਾਣਗੇ ਮੁੱਖ ਮੰਤਰੀ ਜੀ ਜੰਗਲਾਤ ਮੰਤਰੀ ਜੀ ਜਰਮਨ ਸਾਹਿਬ ਸੈਕਟੀ ਸਾਹਿਬ ਕਿਰਪਾ ਕਰਕੇ ਅੱਗੇ ਆ ਜਾਣ ਰੈਗੂਲਰ ਹੋਏ ਕਰਮਚਾਰੀ ਨੂੰ ਬੇਨਤੀ ਹੈ ਵੀ ਉਹ ਵੀ ਕਿਰਪਾ ਕਰਕੇ ਲਾਈਨ ਅਪ ਹੋ ਜਾਣ ਸਟੇਜ ਦੇ ਨੇੜੇ ਆ ਜਾਣ ਮੈਂ ਤਰਤੀਬ ਦੇ ਅਨਸਾਰ ਉਹਨਾਂ ਦੇ ਨਾਮ ਬੋਲਾਂਗਾ ਪਰੋਬਾਰੀ ਸਭ ਤੋਂ ਪਹਿਲਾਂ ਸੰਗਰੂਰ ਮੰਡਲ ਤੋਂ ਸ਼੍ਰੀ ਗੁਰਮੀਤ ਸਿੰਘ ਇਹਨਾਂ ਤੋਂ ਬਾਅਦ ਸੰਗਰੂਰ ਮੰਡਲ ਤੋਂ ਹੀ ਸ਼੍ਰੀ ਨਾਜ਼ਰ ਸਿੰਘ श्रीमती परमजीत कौर संगरूर मंडल तो श्री लक्ष्मण सिंह पठानकोट मंडल श्री बलराज सिंह सोम प्रकाश जी ਪਹਿਲ RAM ਸਿੰਘ ਕਿਰਪਾਲ ਸਿੰਘ ਸ਼੍ਰੀ ਰਾਜਨ ਕੁਮਾਰ ਰੋਪੜ ਮੰਡਲ ਤੋਂ ਸੁਖਜਿੰਦਰ ਸਿੰਘ ਤੇ ਆਖਿਰ ਦੇ ਵਿੱਚ ਹੈ ਜੀ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਭਾਗ ਤੋਂ ਸ਼੍ਰੀ ਲਲਿਤ ਮੋਹਨ ਜੀ ਮੁੱਖ ਮੰਤਰੀ ਜੀ ਨੇ ਆਪਣੇ ਰੋਜ਼ਰੀਆਂ ਕਾਰਨ ਹੁਣ ਚਲੇ ਜਾਣਾ ਹੈ ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਜਿਹੜੇ ਨੁਕਤੀ ਪੱਤਰ ਹੈ ਵਿਭਾਗ ਦੇ ਮੰਤਰੀ ਜੀ ਦੇਣਗੇ ਬਹੁਤ ਬਹੁਤ ਧੰਨਵਾਦ ਸਰ ਕਿਰਪਾ ਕਰਕੇ ਸਾਰੇ ਹੀ ਆਪੋ ਆਪਣੀਆਂ ਸੀਟਾਂ ਤੇ ਬਿਰਾਜਮਾਨ ਹੋ ਜਾਣ ਇੱਕ ਦੋ ਮਿੰਟਾਂ ਦੇ ਵਿੱਚ ਹੀ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਇਸੇ ਤਰ੍ਹਾਂ ਚੱਲਦਾ ਰਹਿਣਾ